ਆਹ ਹੁੰਦੀਆਂ ਨੇ ਦੋਸਤੋ ਸਾਡੇ ਤਾਂ ਪੱਲੀਆਂ ਤੁਰੀਆਂ ਤੇ ਪਾਣੀ ਗੋਡੇ ਗੋਡੇ ਚੜ੍ਹ ਗਿਆ, ਨਾ ਹੁਣ ਵਿੱਚ ਵੜਿਆ ਜਾਂਦਾ ਤੇ ਬੁਰੇ ਹਾਲਾਤ ਨੇ। ਤੇ ਦਰਖਤਾਂ ਦਾ ਵੀ ਸਾਡੇ ਤਾਂ ਬਹੁਤ ਭਾਰੀ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਦਰਖਤ ਜਿਹੜੇ ਫਲ ਸੀ ਫਲ ਵੀ ਝਾੜਤਾ, ਦਰਖਤ ਵੀ ਝਾੜਤੇ, ਦਰਖਤ ਤੋੜ ਵੀ ਬਹੁਤ ਦਿੱਤੇ ਤੇ ਬਿਜਲੀ ਵਾਲੀਆਂ ਤਾਰਾਂ ਦੇ ਉੱਪਰ ਵੀ ਬਹੁਤ ਥਾਵਾਂ ਤੇ ਦਰਖਤ ਜਿਹੜੇ ਡਿੱਗ ਚੁੱਕੇ ਨੇ। ਤੇ ਆਹ ਹੋਈਆਂ ਤੂੜੀ ਵਾਲੀਆਂ ਪੱਲੀਆਂ ਤੁਰੀਆਂ, ਇਹ ਗਾਹਾਂ ਤੋਂ ਆਈ ਆ। ਤੇ ਹੁਣ ਜਾਈਏ ਕਿੱਧਰ ਦੀ, ਆਈਏ ਕਿੱਧਰ ਦੀ, ਕੋਈ ਰਾਹ ਦਾ ਪਤਾ ਨਹੀਂ ਚੱਲਦਾ। ਤੇ ਸਾਡੇ ਗੱਭਰੂ ਮੈਨੂੰ ਲੱਗਦਾ ਲੰਘ ਗਏ ਉੱਧਰ ਦੀ, ਡੁੱਬਦੇ ਤੁਰੇ ਜਾਂਦੇ ਸੀ। ਤੇ ਕਿੱਥੇ ਕਿੱਥੇ ਦੋਸਤੋ ਭਾਰੀ ਮੀਂਹ ਆ, ਉਹ ਜ਼ਰੂਰ ਕਮੈਂਟ ਕਰਿਓ। ਤੇ ਮੈਨੂੰ ਪਤਾ ਲੱਗਿਆ ਕਹਿੰਦੇ ਵੀ ਤਲਵੰਡੀ ਸਾਬੋ ਏਰੀਏ ਦੇ ਵਿੱਚ ਵੀ ਕਈ ਪਿੰਡਾਂ ਦੇ ਵਿੱਚ ਗੜੇ ਵੀ ਪੈ ਚੁੱਕੇ ਨੇ ਤੇ ਨਰਮਾ ਜਿਹੜੇ ਵੀਰਾਂ ਨੇ ਬੀਜਿਆ ਸੀ ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ, ਬਹੁਤ ਮਾੜੀ ਗੱਲ ਹੋਈ ਆ। ਤੇ ਬਾਕੀ ਦਰਖਤਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਇਸ ਤੇ ਰੱਬਾ ਬੇਨਤੀ ਆ ਵੀ ਥੋੜ੍ਹਾ ਜਿਹਾ ਦੇਖ ਕੇ ਕਰ ਲਿਆ ਕਰ ਇਹ ਜਿਹਾ ਜਿਹੜਾ ਧੱਕਾ ਕਰਨਾ। ਤੇ ਬਾਕੀ ਸਰਕਾਰਾਂ ਧੱਕਾ ਕਰੀ ਜਾਂਦੀਆਂ, ਹੁਣ ਤੂੰ ਲੱਗ ਗਿਆ। ਬਾਕੀ ਸ਼ੇਅਰ ਜ਼ਰੂਰ ਕਰ ਦਿਓ, ਦੱਸਿਓ ਜ਼ਰੂਰ ਵੀ ਕਿੱਥੇ ਕਿੱਥੇ ਭਾਰੀ ਮਾਤਰਾ ਦੇ ਵਿੱਚ ਹਨੇਰੀ ਤੂਫਾਨ ਸੀ। ਧੰਨਵਾਦ ਜੀ।